ਚ ਪੈ ਰਿਹਾ। ਤੂੰ ਤਾਂ ਐਨਕਾਂ ਲਾਈ ਹੋਈਆਂ ਸੀ, ਤੇਰੀਆਂ ਐਨਕਾਂ ਕਿੱਥੇ ਨੇ?
ਉਹ ਬਾਈ ਨੇ ਕਹਾਣੀ ਭੰਡ ਹੋ ਜਾਣੀ ਹੈ ਨਾ ਵੀ ਚੰਗਾ ਨਹੀਂ ਲੱਗਦਾ।
ਨਾ ਨਾ, ਮੈਂ ਗੁੱਸਾ ਨਹੀਂ ਕਰਦਾ ਹੈਗਾ।
ਵੀਰੇ ਯਾਰ, ਤੂੰ ਕਰ ਗਿਆ ਜੇ ਫੇਰ।
ਨਾ ਨਾ, ਮੈਂ ਗੁੱਸਾ ਨਹੀਂ ਕਰਦਾ ਵੀਰੇ। ਤੂੰ ਐਨਕਾਂ ਲਾਉਣੀਆਂ ਨੇ, ਲਾ ਲਾ, ਮੈਂ ਗੁੱਸਾ ਨਹੀਂ ਕਰਦਾ। ਸੋ ਅਸੀਂ ਇਸ ਵਕਤ ਘੁੰਮ ਰਹੇ ਹਾਂ ਦੁਨੀਆ ਦੀ ਦੂਸਰੀ ਸਭ ਤੋਂ ਉੱਚੀ ਬਿਲਡਿੰਗ ਦੇ ਸੱਜੇ ਪਾਸੇ। ਇਹਦਾ ਨਾਮ ਕੀ ਪ੍ਰੋਨਾਂਸ ਕਰਨਗੇ? ਮਰਡੇਕਾ ਜਾਂ ਮੇਰੇਡੇਕਾ? ਮਰਡੇਕਾ।
ਮਰੇਡਾ।
ਮਰੇਡਾ ਕਹਿੰਦੇ ਨੇ।
ਮਰਦੀਕਾ, ਹਾਂ, ਮਰਦੀਕਾ ਹੀ ਹੈ।
ਸੋ ਨਾਮ ਇਹਨੂੰ ਕਹਿੰਦੇ ਨੇ ਮਰਦੇਕਾ ਸ਼ਾਇਦ, ਮਰਦੇਕਾ ਇੱਕ ਸੌ ਅਠਾਰਾਂ। ਇਹ ਤੈਨੂੰ ਪਤਾ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਓਪਨ ਹੋਈ ਆ ਪਬਲਿਕ ਦੇ ਵਾਸਤੇ। ਸੋ ਮਰਡੇਕਾ ਬਿਲਡਿੰਗ ਦੀ ਜਿਹੜੀ ਕੰਸਟਰਕਸ਼ਨ ਆ, ਉਹ ਬੁਰਜ ਖਲੀਫਾ ਦੇ ਓਪਨ ਹੋਣ ਤੋਂ ਬਾਅਦ ਸ਼ੁਰੂ ਹੋਈ ਸੀਗੀ।
ਓਕੇ।
ਤੇ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਇਹ ਪਬਲਿਕਲੀ ਓਪਨ ਕਰ ਦਿੱਤੀ ਗਈ ਸੀ। ਸੋ ਸਾਹਮਣੇ ਮੈਨੂੰ ਲੱਗਦਾ ਬੱਸ ਸਟੈਂਡ ਆ ਭਾਈ। ਬੱਤੀ ਆ ਗਰੀਨ ਵੱਲੇ ਆ, ਆ ਜਾ। ਇਹ ਇੰਨੇ ਚੰਗੇ ਨਹੀਂ ਹੈਗੇ ਲੋਕ, ਬੱਤੀ ਹੋਏ ਤੇ ਜਦੇ ਖਿੱਚ ਲੈਂਦੇ ਨੇ ਗੱਡੀ ਦੀ ਰੇਸ ਇਹ। ਸੋ ਇੱਥੋਂ ਜਾਣਾ ਆਪਾਂ ਉਸ ਸਾਈਡ। ਸੋ ਇਹ ਮਾਰਕੀਟ ਜਿੰਨੀ ਵੀ ਤੁਸੀਂ ਉਰੇ ਦੇਖ ਰਹੇ ਹੋ, ਇਹ ਲੋਕਲ ਮਾਰਕੀਟ ਸ਼ੁਰੂ ਹੋ ਜਾਂਦੀ ਹੈ ਇੱਥੇ, ਮੰਜਾ ਮਾਰਕੀਟ ਟਾਈਪ। ਆਹ ਦੇ ਮਾਰਕੀਟਾਂ ਸ਼ੁਰੂ ਹੋ ਗਈਆਂ ਭਾਈ, ਥ੍ਰਿਫਟ ਸਟੋਰ ਸ਼ੁਰੂ ਹੋ ਗਏ। ਕਈ ਲੋਕ ਤਾਂ ਨਾ ਕੈਮਰੇ ਨੂੰ ਦੇਖ ਦੇਖ ਕੇ ਐਵੇਂ ਘੂਰ ਘੂਰ ਦੇਖਦੇ ਨੇ ਤੁਹਾਨੂੰ, ਇਹ ਪਤਾ ਨਹੀਂ ਜਿਵੇਂ ਤੁਹਾਡੇ ਗੋਲੀ ਮਾਰਤੀ ਹੁੰਦੀ ਹੈ। ਸੋ ਲਓ ਵੀ ਦੋਸਤੋ, ਆਪਾਂ ਥ੍ਰਿਫਟ ਸਟੋਰ ਮਤਲਬ ਕਿ ਲੋਕਲ ਮਾਰਕੀਟ ਦੇ ਵਿੱਚ ਆ ਚੁੱਕੇ ਆ। ਇੱਥੇ ਆਲੇ ਦੁਆਲੇ ਹਰ ਇੱਕ ਚੀਜ਼ ਮਿਲ ਜੂਗੀ ਤੁਹਾਨੂੰ। ਕਿੱਧਰ ਗਿਆ ਹੁਣ? ਹਾਂ, ਲੱਭਿਆ ਕੁਛ? ਲਓ ਜੀ, ਮੁੰਡੇ ਨੇ ਐਨਕਾਂ ਲੱਭੀਆਂ ਨੇ। ਦੇਖਣ ਨੂੰ ਤਾਂ ਠੀਕ ਲੱਗਦੀ ਹੈ। ਪੁੱਛੀ ਕਿੰਨੇ ਦੀ ਹੈ? ਕਿੰਨੇ ਦੀ? ਪਚਵੰਜਾ ਰਿੰਗਟ ਦੀ, ਪਚਵੰਜਾ। ਇੰਡੀਆ ਦੇ ਹਜ਼ਾਰ ਹਜ਼ਾਰ ਰੁਪਏ ਦੀਆਂ ਐਨਕਾਂ ਨੇ ਇਹ ਸਾਰੀਆਂ ਜਿੰਨੀਆਂ ਵੀ ਤੁਸੀਂ ਦੇਖ ਰਹੇ ਹੋ। ਠੀਕ ਆ, ਰੇਟ ਐਵਰੇਜ ਆ। ਦੁਕਾਨਦਾਰ ਕਹਿੰਦਾ ਤੀਹ ਰਿੰਗਟ ਦੇ ਵਿੱਚ ਲੈ ਜਾਓ। ਸੋ ਆਹ ਲੋਕਲ ਕੱਪੜਿਆਂ ਦੇ ਸਟੋਰ ਨੇ। ਸੋ ਚਲੋ ਪਹਿਲਾਂ ਇੱਕ ਵਾਰ ਆਪਾਂ ਪੂਰਾ ਗੇੜਾ ਕੱਢਦੇ ਐਂਡ ਤੱਕ ਵੀ ਹੈ ਕੀ ਕੀ, ਫਿਰ ਵਾਪਸੀ ਤੇ ਆਪਾਂ ਬਾਏ ਕਰਾਂਗੇ, ਠੀਕ ਹੈ। ਲਓ ਜੀ, ਕੱਪੜੇ, ਪਰਫਿਊਮ, ਹੈੱਡਫੋਨ, ਇਲੈਕਟ੍ਰੋਨਿਕਸ, ਸ਼ੂਜ਼, ਹਰ ਤਰ੍ਹਾਂ ਦੀ ਆਈਟਮ ਤੁਸੀਂ ਇੱਥੋਂ ਬਾਏ ਕਰ ਸਕਦੇ ਹੋ। ਸੋ ਇਹ ਮਾਰਕੀਟ ਮੈਨੂੰ ਲੱਗਦਾ ਅਹ, ਬਾਕੀ ਮਾਲ ਮੂਲ ਨਾਲੋਂ ਬਹੁਤ ਜ਼ਿਆਦਾ ਸਸਤੀ ਹੈ। ਆਹ ਇਹਨੂੰ ਕਹਿੰਦੇ ਨੇ ਇੱਕ ਤਰ੍ਹਾਂ ਦੀ ਲੋਕਲ ਮਾਰਕੀਟ, ਥ੍ਰਿਫਟ। ਪੰਜ ਪੰਜ ਰਿੰਗਟ ਦੇ ਮੈਗਨੇਟ ਨੇ, ਫ੍ਰਿਜ ਮੈਗਨੇਟ। ਅਸੀਂ ਵੈਸੇ ਸੋਵੇਨੀਅਰ ਮੈਗਨੇਟਸ ਲੈ ਲਏ ਸਾਰੇ, ਅਸੀਂ ਉਧਰੋਂ ਪੰਜ ਪੰਜ ਰਿੰਗਟ ਦੇ ਲਏ ਨੇ, ਬਟ ਕਈ ਜਗ੍ਹਾ।